ਸਤਿ ਸ਼੍ਰੀ ਅਕਾਲ, ਕੰਮ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਅੰਜਲੀ ਯਾਦਵ। ਤੇ ਦੱਸਦੀਏ ਕਿ ਆਧਾਰ ਕਾਰਡ ਇੱਕ ਮਹੱਤਵਪੂਰਨ ਦਸਤਾਵੇਜ਼ ਹੈ। ਅਸੀਂ ਇਸ ਨੂੰ ਸਰਕਾਰੀ ਤੇ ਗੈਰ ਸਰਕਾਰੀ ਕਈ ਕੰਮਾਂ ਦੇ ਲਈ ਕਈ ਥਾਵਾਂ ਤੇ ਇਸ ਆਈਡੀ ਪ੍ਰੂਫ ਦੇ ਵਜੋਂ ਇਸ ਦਾ ਇਸਤੇਮਾਲ ਕਰਦੇ ਹਾਂ। ਪਰ ਜੇਕਰ ਜਿਹੜਾ ਹੈ ਤੁਹਾਡੇ ਤੋਂ ਮੈਂ ਇਹ ਪੁੱਛਾਂ ਕਿ ਆਧਾਰ ਕਾਰਡ ਦਾ ਰੰਗ ਕੀ ਹੈ, ਤਾਂ ਤੁਸੀਂ ਕਹੋਗੇ ਕਿ ਚਿੱਟੇ ਕਾਗਜ਼ ਤੇ ਕਾਲੇ ਰੰਗ ਦੇ ਵਿੱਚ ਕੁਝ ਲਿਖਿਆ ਹੁੰਦਾ ਹੈ, ਯਾਨੀ ਕਿ ਸਫੇਦ ਤੇ ਕਾਲਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਆਧਾਰ ਕਾਰਡ ਨੀਲੇ ਰੰਗ ਦਾ ਵੀ ਹੁੰਦਾ ਹੈ। ਦਰਅਸਲ ਆਧਾਰ ਕਾਰਡ ਮੁੱਖ ਤੌਰ ਤੇ ਦੋ ਤਰੀਕੇ ਦੇ ਹੁੰਦੇ ਹਨ, ਆਮ ਤੌਰ ਤੇ ਸਫੇਦ ਤੇ ਕਾਲਾ, ਜੋ ਕਿ ਸਾਡੇ ਸਾਰਿਆਂ ਦੇ ਕੋਲ ਹੋਵੇਗਾ, ਪਰ ਜਦੋਂ ਇਹ ਆਧਾਰ ਕਾਰਡ ਬੱਚਿਆਂ ਦੇ ਲਈ ਬਣਦਾ ਹੈ ਤਾਂ ਇਸ ਦਾ ਰੰਗ ਜਿਹੜਾ ਹੈ ਬਦਲ ਜਾਂਦਾ ਹੈ। U I D A I ਯਾਨੀ ਕਿ ਭਾਰਤੀ ਵਿਲੱਖਣ ਪਛਾਣ ਅਥਾਰਟੀ ਦੁਆਰਾ ਬੱਚਿਆਂ ਦੇ ਲਈ ਆਧਾਰ ਕਾਰਡ ਜਾਰੀ ਕੀਤਾ ਜਾਂਦਾ ਹੈ ਤਾਂ ਇਸ ਦਾ ਰੰਗ ਜਿਹੜਾ ਹੈ ਉਸ ਨੂੰ ਨੀਲਾ ਰੱਖਿਆ ਜਾਂਦਾ ਹੈ। ਨੀਲੇ ਰੰਗ ਦਾ ਆਧਾਰ ਕਾਰਡ, ਜਿਸ ਨੂੰ ਕਿ ਆਮ ਤੌਰ ਤੇ ਚਾਈਲਡ ਆਧਾਰ ਕਾਰਡ ਵੀ ਕਿਹਾ ਜਾਂਦਾ ਹੈ, ਭਾਰਤ ਵਿੱਚ ਪੰਜ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਇੱਕ ਵਿਸ਼ੇਸ਼ ਪਛਾਣ ਪੱਤਰ ਹੈ। ਅਸਲ ਦੇ ਵਿੱਚ ਇਸ ਆਧਾਰ ਕਾਰਡ ਦੇ ਵਿੱਚ ਬਾਇਓਮੈਟ੍ਰਿਕ ਦੀ ਲੋੜ ਨਹੀਂ ਹੁੰਦੀ ਹੈ ਤੇ U I D A I ਦੇ ਅਨੁਸਾਰ ਨਵਜੰਮੇ ਬੱਚੇ ਦਾ ਆਧਾਰ ਕਾਰਡ ਜਿਹੜਾ ਹੈ ਜਨਮ ਡਿਸਚਾਰਜ ਸਰਟੀਫਿਕੇਟ ਅਤੇ ਮਾਤਾ-ਪਿਤਾ ਦੇ ਆਧਾਰ ਦੇ ਕਾਰਡ ਤੇ ਰਾਹੀਂ ਜਿਹੜਾ ਹੈ ਬਣਾਇਆ ਜਾਂਦਾ ਹੈ ਤੇ ਪੰਜ ਸਾਲ ਜਾਂ ਇਸ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਹੀ ਇਸ ਨੂੰ ਬਣਾਇਆ ਜਾਂਦਾ ਹੈ। ਇਹ ਪੰਜ ਸਾਲ ਬਾਅਦ ਅਵੈਧ ਹੋ ਜਾਂਦਾ ਹੈ, ਇਸ ਨੂੰ ਦੁਬਾਰਾ ਅਪਡੇਟ ਕਰਨਾ ਪੈਂਦਾ ਹੈ। ਪੰਜ ਸਾਲ ਪੂਰੇ ਹੋਣ ਤੋਂ ਬਾਅਦ ਤੁਹਾਨੂੰ ਆਪਣਾ ਬਾਇਓਮੈਟ੍ਰਿਕ ਅਪਡੇਟ ਕਰਾਉਣ ਦੇ ਲਈ ਨਜ਼ਦੀਕੀ ਆਧਾਰ ਕੇਂਦਰ ਤੇ ਜਾਣਾ ਪਵੇਗਾ ਤੇ ਇਸ ਦੇ ਵਿੱਚ ਨੌ ਜੰਮੇ ਬੱਚੇ ਦੀ ਉਂਗਲਾਂ ਦੇ ਨਿਸ਼ਾਨ ਨਹੀਂ ਲਏ ਜਾਂਦੇ ਨੇ, ਪਰ ਜਦੋਂ ਬੱਚਾ ਜਿਹੜਾ ਹੈ ਪੰਜ ਸਾਲ ਦੇ ਹੋ ਜਾਂਦੇ ਨੇ ਤਾਂ ਆਧਾਰ ਕਾਰਡ ਨੂੰ ਅਪਡੇਟ ਕਰਾਉਣਾ ਲਾਜ਼ਮੀ ਹੁੰਦਾ ਹੈ ਤੇ ਬਾਇਓਮੈਟ੍ਰਿਕ ਅਪਡੇਟ ਬਿਲਕੁਲ ਮੁਫਤ ਹੁੰਦਾ ਹੈ। U I D A I ਨੇ ਹੁਣ ਇਸ ਆਧਾਰ ਕਾਰਡ ਦੀ ਅਰਜ਼ੀ ਪ੍ਰਕਿਰਿਆ ਜਿਹੜੀ ਹੈ ਉਸ ਨੂੰ ਕਾਫੀ ਆਸਾਨ ਬਣਾ ਦਿੱਤੀ ਹੈ, ਕਿਉਂਕਿ ਕੁਝ ਸਾਲ ਪਹਿਲਾਂ ਤੱਕ ਇਸ ਆਧਾਰ ਕਾਰਡ ਨੂੰ ਬਣਾਉਣ ਦੇ ਲਈ ਬਰਥ ਸਰਟੀਫਿਕੇਟ ਦੀ ਲੋੜ ਹੁੰਦੀ ਸੀ, ਪਰ ਹੁਣ ਬਿਨਾਂ ਬਰਥ ਸਰਟੀਫਿਕੇਟ ਦੇ ਵੀ ਨੀਲਾ ਆਧਾਰ ਕਾਰਡ ਬਣਾਇਆ ਜਾ ਸਕਦਾ ਹੈ। ਤਾਂ ਆਓ ਜਾਣਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਘਰ ਬੈਠੇ ਹੀ ਇਸ ਆਧਾਰ ਕਾਰਡ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਤੁਸੀਂ U I D A I ਦੇ ਅਧਿਕਾਰਿਕ portal W W W dot U I D A I dot government dot in ਤੇ ਜਾਓ। ਹੁਣ ਤੁਹਾਨੂੰ ਆਧਾਰ ਕਾਰਡ ਦੇ ਲਿੰਕ ਤੇ ਕਲਿੱਕ ਕਰਨਾ ਹੋਵੇਗਾ, ਫਿਰ ਬੁੱਕ ਐਨ ਅਪਾਇੰਟਮੈਂਟ ਤੇ ਕਲਿੱਕ ਕਰੋ। ਇਸ ਤੋਂ ਬਾਅਦ ਇੱਕ ਨਵੀਂ ਵਿੰਡੋ ਖੁੱਲੇਗੀ। ਹੁਣ ਹੋਰ ਸਾਰੀ ਜਾਣਕਾਰੀ ਜਿਵੇਂ ਕਿ ਬੱਚੇ ਦਾ ਨਾਮ, ਮੋਬਾਈਲ ਨੰਬਰ, ਈਮੇਲ ਆਈਡੀ ਭਰੋ ਤੇ ਭਰੀ ਜਾਣਕਾਰੀ ਨੂੰ ਇੱਕ ਵਾਰ ਚੈੱਕ ਕਰੋ ਤੇ ਫਿਰ ਫਾਰਮ ਜਿਹੜਾ ਹੈ ਉਸ ਨੂੰ ਜਮ੍ਹਾਂ ਕਰ ਦਿਓ। ਇਸ ਤੋਂ ਬਾਅਦ ਤੁਹਾਨੂੰ U I D A I centre ਜਾਣਾ ਹੋਵੇਗਾ। ਧਿਆਨ ਰਹੇ ਕਿ U I D A I ਕੇਂਦਰ ਜਾਣ ਤੋਂ ਪਹਿਲਾਂ ਅਪਾਇੰਟਮੈਂਟ ਵਿਕਲਪ ਚੁਣ ਕੇ ਅਪਾਇੰਟਮੈਂਟ ਲੈਣੀ ਪੈਂਦੀ ਹੈ। ਤੇ ਫਿਲਹਾਲ ਇਸ ਕੰਮ ਦੀ ਗੱਲ ਦੇ ਵਿੱਚ ਇੰਨਾ ਹੀ। ਜਾਣਕਾਰੀ ਵਧੀਆ ਲੱਗੀ ਤਾਂ ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਅਜਿਹੀ ਕੁਝ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਇੱਥੇ ਰੁਕਾਂਗੇ ਇੱਕ ਬ੍ਰੇਕ ਦੇ ਲਈ।